ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਜਿਹੜੀਆਂ ਤਸਵੀਰਾਂ ਦਿਖਾਈਆਂ, ਤਸਵੀਰਾਂ ਜਿਹੜੀਆਂ ਹੈਗੀਆਂ ਪਠਾਨਕੋਟ ਦਾ ਜਿਹੜਾ DC ਦਫ਼ਤਰ ਹੈਗਾ ਉੱਥੋਂ ਦੀਆਂ ਹੈਗੀਆਂ। ਦੱਸਦੇ ਕਿ ਨਵੇਂ ਸਾਲ ਦਾ ਦਿਹਾੜਾ ਨਜ਼ਦੀਕ ਆ ਚੁੱਕਾ, ਜਿਸ ਨੂੰ ਲੈ ਕੇ ਸੁਰੱਖਿਆ ਜਿਹੜੀ ਆ, ਸੁਰੱਖਿਆ ਪ੍ਰਬੰਧ ਜਿਹੜੇ ਆ ਕਰੜੇ ਕੀਤੇ ਗਏ ਨੇ। ਉਸੇ ਨੂੰ ਲੈ ਕੇ ਜਿਹੜੇ ਵਾਹਨ ਸੀਗੇ, ਲੋਕ ਪ੍ਰਾਈਵੇਟ ਲੋਕ ਆਉਂਦੇ ਸੀਗੇ ਜਿਹੜੇ ਆ ਤਹਿਸੀਲ ਦੇ ਵਿੱਚ ਜਾਂ DC ਦਫ਼ਤਰ ਕੰਮ ਕਰਵਾਉਣ ਦੇ ਲਈ, ਉਹ ਜਿਹੜੇ ਵਾਹਨ ਆ ਪ੍ਰਾਈਵੇਟ ਸਾਰੇ ਦੇ ਸਾਰੇ ਬਾਹਰ ਲਵਾਏ ਜਾ ਰਹੇ ਨੇ। ਕਾਰਨ ਹੈ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਅਣਸੁਣੀ ਜਿਹੜੀ ਘਟਨਾ ਉਹ ਨਾ ਵਾਪਰ ਸਕੇ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਈਆਂ ਨੇ। ਹੁਣ ਹੁਣ ਵੀ ਮੌਕੇ ਦੀਆਂ ਨੇ ਤਸਵੀਰਾਂ ਲਾਈਵ ਵੀ ਤੁਹਾਨੂੰ ਨਾਲ ਦੀ ਸਕਰੀਨ ਤੇ ਦਿਖਾ ਰਿਹਾ ਕਿ ਇਹ ਤਸਵੀਰਾਂ ਹੈਗੀਆਂ ਜਿੱਥੇ ਸਾਰੇ ਦੇ ਸਾਰੇ ਵਾਹਨ ਜਿਹੜੇ ਆ ਪ੍ਰਾਈਵੇਟ ਬਾਹਰ ਲਗਾਏ ਜਾ ਰਹੇ ਨੇ। ਗੱਲਬਾਤ ਕੀਤੀ ਹੈ ਜਿਹੜੇ ਠੇਕੇਦਾਰ ਸੀਗਾ, ਉਹਨਾਂ ਦਾ ਕਹਿਣਾ ਕਿ DC ਜਿਹੜੇ ਪਠਾਨਕੋਟ ਮੈਡਮ ਹੈਗੇ, ਉਹਨਾਂ ਵੱਲੋਂ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਕਿ ਨਵਾਂ ਸਾਲ ਨੇੜੇ ਆ, ਇਸ ਲਈ ਜਿਹੜੇ ਆ ਜਿਹੜੇ ਵਾਹਨ ਹੈਗੇ ਆ ਪ੍ਰਾਈਵੇਟ ਸਾਰੇ ਦੇ ਸਾਰੇ ਬਾਹਰ ਖੜ੍ਹੇ ਕੀਤੇ ਜਾਣ। ਦੋਸਤੋ, ਗੱਲਬਾਤ ਸੁਣਾਉਂਦੇ ਜਿਹੜੇ ਠੇਕੇਦਾਰ ਹੈਗੇ ਉਹਨਾਂ ਨਾਲ, ਤੇ ਦੂਸਰੇ ਪਾਸੇ ਜਿਹੜੇ ਆਮ ਪਬਲਿਕ ਸੀਗੇ, ਜਿਹੜੇ ਲੋਕ ਆਉਂਦੇ ਨੇ ਕੰਮ ਕਰਾਉਣ ਵਾਲੇ, ਉਹਨਾਂ ਨੂੰ ਕਿਤੇ ਨਾ ਕਿਤੇ ਇਸ ਆ ਕੇ ਇੱਥੇ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨਾਲ ਜੋ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
Sir, ਮੇਰਾ ਨਾਮ ਪ੍ਰਵੀਨ ਕੁਮਾਰ ਆ। ਹਾਂਜੀ, ਮੈਂ ਠੇਕੇਦਾਰ ਹਾਂ ਇੱਥੇ ਸੈਕਟਰੀ ਦਾ। ਹਾਂਜੀ।
ਸਰ, ਬਾਹਰ ਲਗਾਏ ਜਾ ਰਹੇ ਆ, ਬਾਹਰ ਕਿਉਂ ਗੱਲ ਹੈ?
ਬਾਹਰ ਆਰਡਰ ਹੈ ਜੀ DC madam ਵੱਲੋਂ, ਕਹਿੰਦੇ ਪ੍ਰਾਈਵੇਟ ਵਾਹਨ ਜਿਹੜੇ ਉਹ ਬਾਹਰ ਲਾ ਰਹੇ ਆ ਤੇ ਮਾਹੌਲ ਥੋੜਾ ਜਿਹਾ ਖਰਾਬ ਹੈ, ਇਸੇ ਕਰਕੇ ਅੰਦਰ ਪ੍ਰਾਈਵੇਟ ਵਾਹਨ ਨਹੀਂ ਲੱਗਣ ਦੇ ਤੇ ਲੋਕਾਂ ਨੂੰ ਥੋੜੀ ਜਿਹੀ ਦਿੱਕਤ ਹੋਈ ਹੈ ਬੜੀ, ਸੜਕਾਂ 'ਚ ਲਾਉਣ ਦੇ ਲੋਕ, ਇਹ ਪ੍ਰੋਬਲਮ ਹੋ ਰਹੀ ਹੈ। ਡਰ ਵੀ ਲੱਗਦਾ ਕੋਈ ਚੋਰੀ ਨਾ ਲੈ ਜਾਏ ਕੋਈ ਕਿਸੇ ਦਾ। ਹਾਂਜੀ।
ਹੁਣ ਕਿੱਥੇ ਲਗਾਇਆ ਜਾ ਰਿਹਾ ਹੈ?
ਹੁਣ ਇੱਥੇ ਅਸੀਂ ਕਿਹਾ ਪ੍ਰਾਈਵੇਟ ਵਾਹਨ ਇੱਧਰ ਲਾਈ ਜਾਓ, ਪਰ ਲੋਕੀ ਘੱਟ ਲਾਉਂਦੇ, ਲੋਕੀ ਸੜਕਾਂ ਛੁੜਕਾਂ ਲਾਈ ਜਾਂਦੇ, ਇਹਦੇ ਕਰਕੇ ਥੋੜਾ ਜਿਹਾ ਜਾਮ ਜਿਹਾ ਲੱਗ ਗਿਆ ਇੱਥੇ।
ਹਾਂਜੀ, ਸਰਜੀਤ ਸਿੰਘ ਜੀ।
ਸਰ, ਕੀ ਕਰਨਾ ਜਾ ਰਿਹਾ?
ਅਹ ਬਾਹਰ ਅਹ ਲੋਕ ਚੋਰੀ ਕਰਦੇ ਆ, ਪੈਂਚਰ ਕਰਦੇ ਆ, ਸੜਕ ਤੇ ਲੱਗੇ ਆ, ਹਾਈਵੇ ਤੇ ਲੱਗੇ ਆ, ਨੁਕਸਾਨ ਵੀ ਹੋ ਸਕਦਾ, ਕੱਲ੍ਹ ਨੂੰ ਐਕਸੀਡੈਂਟ ਵੀ ਹੋ ਸਕਦਾ।
ਕਿੱਥੇ ਆਏ ਸੀ ਤੁਸੀਂ ਅੱਜ?
ਅਹ ਤਹਿਸੀਲ ਤੇ ਆਏ ਸੀ ਕੰਮ ਆਪਣਾ ਕਰਾਉਣ। ਕੀ ਕਿਹਾ ਕਿ ਸਾਈਕਲ ਬਾਹਰ ਲਾਓ, ਮੋਟਰਸਾਈਕਲ ਬਾਹਰ ਲਾਓ।
ਕਿੱਥੇ ਲਾ ਕੇ ਆਏ ਤੁਸੀਂ?
ਮੋਟਰਸਾਈਕਲ ਸੜਕ ਤੇ ਲਾ ਕੇ ਆਏ ਆ, ਇਹ ਹੈ ਨਹੀਂ ਜਗ੍ਹਾ।
ਪਰਚੀ ਪੁਰਚੀ ਕਟਵਾਈ ਕੋਈ?
ਨਹੀਂ, ਪਰਚੇ ਵੀ ਕੋ- ਕੋਈ ਨਹੀਂ ਕਰੇ।
ਪਹਿਲੇ?
ਪਰਚੀ ਕਰਦੇ ਸੀ ਵੀਹ ਰੁਪਏ ਦੀ।
ਹੁਣ?
ਹੁਣ ਪਰਚੀ ਕੋਈ ਕ- ਅਹ ਕੱਟੀ ਨਹੀਂ ਗਈ, ਰੋਡ ਤੇ ਲਾਏ ਆ।